DSP ਦਾ ਸੂਟ ਹੈ।
ਕੀ ਨਾਮ ਹੈ ਜੀ?
ਕੁੰਦਨ ਲਾਲ ਉਰਫ ਰਿੰਕੂ ਯੂਪੀ ਵਾਲਾ ਜੀ।
ਤੁਸੀਂ ਇਕੱਠੇ ਹੋਏ ਹੋ, ਕਿਸ ਮਸਲੇ ਨੂੰ ਲੈ ਕੇ?
ਤੇ ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ ਜੀ। ਸਾਡਾ ਬੇਟਾ, ਸਾਡੇ ਆਜ਼ਾਦ ਬਾਕਸਿੰਗ ਕਲੱਬ ਦਾ ਖਿਡਾਰੀ, ਜੋ ਆਪਦੀ ਮਿਹਨਤ ਸਦਕਾ ਪਿਛਲੇ ਕੁਝ ਤਰੀਕ ਨੂੰ ਨੇਪਾਲ ਖੇਡਣ ਗਿਆ ਸੀ ਤੇ ਜਿਹਦੇ ਵਿੱਚ ਫਾਈਟਾਂ ਦੌਰਾਨ ਉਸਨੇ ਸਾਡੇ ਸ਼ਹਿਰ ਦਾ ਤੇ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰਦੇ ਹੋਏ ਤੇ ਸਾਡੇ ਬਾਕਸਿੰਗ ਕਲੱਬ ਦਾ ਇਹਨੇ ਉੱਥੇ ਬਰਾਸ ਮੈਡਲ ਜਿੱਤਿਆ। ਤੇ ਅੱਜ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਵੀ ਇਸ ਸੰਸਥਾ ਨੂੰ ਚਲਾਉਣ 'ਚ ਸਾਡੇ ਵਿੱਕੀ ਖਾਨ ਕੋਚ ਤੇ ਜੋ ਪੰਜਾਬ ਪੁਲਿਸ 'ਚ ਵੀ ਆਪਦੀਆਂ ਬਤੌਰ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਦੀ ਮਿਹਨਤ ਸਦਕਾ ਤੇ ਬੱਚੇ ਦੀ ਪ੍ਰੈਕਟਿਸ ਸਦਕਾ ਜੋ ਇਸ ਨੇ ਉੱਥੇ ਫਾਈਟ ਲੜੀ ਤੇ ਇਲਾਕੇ ਦਾ ਮਾਣ ਉੱਚਾ ਕਰਿਆ, ਉਸ ਲਈ ਇਸ ਨੂੰ ਤੇ ਇਸ ਦੇ ਪਰਿਵਾਰ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਦੇ ਹਾਂ। ਅੱਜ ਸਾਡਾ ਬੇਟਾ ਰਿਸ਼ੂ ਕੁਮਾਰ ਤੇ ਪਿਤਾ ਜੀ ਨਾਮ ਸ਼ੰਕਰ ਦਾਸ, ਸਾਡੇ ਲਹਿਰੇ ਦਾ ਰਹਿਣ ਵਾਲਾ ਹੈ ਤੇ ਸਾਡੇ ਲਈ ਤੇ ਸਾਡੇ ਲੀਡਰਾਂ ਲਈ ਤੇ ਸਾਡੇ ਕਲੱਬ ਲਈ ਤੇ ਸਾਡੇ ਸਮੂਹ ਕਲੱਬ ਦੇ ਮੈਂਬਰਾਂ ਲਈ ਬਹੁਤ ਮਾਣ ਵਾਲੀ ਗੱਲ ਆ। ਇਸ ਲਈ ਮੈਂ ਸਾਡੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਤੇ ਸਾਡੇ ਕਲੱਬ ਮੈਂਬਰਾਂ ਨੂੰ ਤੇ ਸਾਡੇ ਕੋਚ ਵਿੱਕੀ ਖਾਨ ਨੂੰ ਤੇ ਸਾਡੀ ਸਮੂਹ ਟੀਮ ਨੂੰ ਤੇ ਇਸ ਬੇਟੇ ਦੇ ਪਰਿਵਾਰ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ। ਸਾਡੇ ਸਮਾਜ ਦੀ ਜੋ ਇੱਕ ਸ਼ਾਖ ਆ, ਉਹਨੂੰ ਬਚਾਇਆ ਇੱਕ ਤਰ੍ਹਾਂ ਹੀ ਜਾ ਰੱਖਿਆ ਜਾ ਸਕਦਾ ਵੀ ਆਉਣ ਵਾਲੀਆਂ ਸਰਕਾਰਾਂ ਖੇਡਾਂ ਵੱਲ ਧਿਆਨ ਦੇਣ, ਵੀ ਜਿਹੜੀ ਸਾਡੀ ਜਨਰੇਸ਼ਨ ਪੈਦਾ ਹੋਊਗੀ ਉਹ ਨਸ਼ੇ ਤੋਂ ਦੂਰੀ ਬਣਾ ਕੇ ਖੇਡਾਂ 'ਚ ਸਾਡੇ ਪੰਜਾਬ ਦਾ ਤੇ ਸਾਡੇ ਹਿੰਦੁਸਤਾਨ ਦਾ ਵੱਖ-ਵੱਖ ਸੰਸਥਾ ਰਾਹੀਂ ਖੇਡ ਕੇ ਇੰਟਰਨੈਸ਼ਨਲ ਖੇਡਾਂ 'ਚ ਕੋਈ ਕਬੱਡੀ ਖਿਡਾਰੀ ਆ ਸਾਡਾ, ਕੋਈ ਬਾਕਸਿੰਗ ਦਾ ਕੋਚ ਹੈ, ਵੀ ਉੱਥੋਂ ਨਵੇਂ ਤੋਂ ਨਵਾਂ ਅਸੀਂ ਆਪਦਾ ਸਟੂਡੈਂਟ ਭਰਤੀ ਰਾਹੀਂ ਆਪਦੇ ਹਿੰਦੁਸਤਾਨ ਨੂੰ ਦੇ ਸਕੀਏ। ਇਸ ਦਾ ਇੱਕ ਹੀ ਜਰੀਆ ਨਸ਼ੇ ਤੋਂ ਦੂਰ ਰਹਿਣ ਦਾ ਵੀ ਉਹ ਖੇਡਾਂ ਵੱਲ ਸਾਨੂੰ ਪੰਜਾਬ ਸਰਕਾਰ ਤੇ ਸਾਡੇ ਸ਼ਹਿਰ ਦੀ ਸ਼ਾਨ ਨਰਿੰਦਰ ਗੋਇਲ ਜੀ ਨੂੰ ਅਸੀਂ ਮੰਗ ਕਰਦੇ ਹਾਂ, ਮੰਤਰੀ ਸਾਹਿਬ ਨੂੰ, ਵੀ ਸਾਡਾ ਪੂਰਨ ਸਹਿਯੋਗ ਕੀਤਾ ਜਾਵੇ, ਕਿਉਂਕਿ ਜਿਹੜੀ ਸੰਸਥਾ ਅਸੀਂ ਪਿਛਲੇ 1 ਸਾਲ ਤੋਂ ਚਲਾ ਰਹੇ ਹਾਂ, ਇੱਕ ਇਹ ਭਾਈਆਂ ਦੇ ਸਹਿਯੋਗ ਨਾਲ ਚੱਲ ਰਹੀ ਆ। ਜੇ ਇਸ ਸੰਸਥਾ ਨੂੰ ਸਰਕਾਰ ਦਾ ਸਹਿਯੋਗ ਮਿਲ ਜੇ ਤੇ ਕਈ ਗੁਣਾ ਤਰੱਕੀ ਕਰੂਗੀ।
ਜਿਵੇਂ ਕਿ ਵਿੱਕੀ ਖਾਨ ਬਹੁਤ ਚਿਰ ਤੋਂ ਸਮੇਂ ਤੋਂ ਉਪਰਾਲਾ ਕਰਦੇ ਆ ਰਹੇ ਨੇ, ਪਹਿਲਾਂ ਵੀ ਕਈ ਬੱਚੇ ਮੈਡਲ ਲੈ ਕੇ ਆਏ ਨੇ। ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੇ ਵਿਅਕਤੀਆਂ ਬਾਰੇ?
ਜਿਹੜੇ ਇੱਕ ਸਾਲ ਦੇ ਸਮੇਂ ਤੋਂ ਅਸੀਂ ਸੰਸਥਾ ਸਥਾਪਿਤ ਕਰੀ ਆ, ਇੱਕ ਯੂਥ ਨੇ ਤਿਆਰ ਹੋ ਕੇ, ਜਿਹਦੇ 'ਚ ਸਭ ਤੋਂ ਵੱਧ ਬਤੌਰ ਕੋਚ ਵਿੱਕੀ ਖਾਨ ਦਾ ਸਹਿਯੋਗ ਆ। ਜੇ ਮੂਹਰੇ ਲੱਗੇ ਅੱਜ ਉਪਰਾਲਾ ਕਰਿਆ ਤਾਂ ਸਾਡੀ ਜੈ ਜੀ ਸਾਥੋਂ ਗਰੀਬੀ ਦਾਵੇ ਸਰੀ, ਭਾਈਆਂ ਦੀ ਮਦਦ ਨਾਲ ਅਸੀਂ ਰਿੰਗ ਵੀ ਤਿਆਰ ਕਰ ਲਈ। ਜੇ ਇਸੇ 'ਚ ਕਿਤੇ ਜਿਹੜੇ ਬੱਚੇ ਸਾਡੇ ਮੈਡਲ ਅੱਜ ਸਾਡੇ ਕੋਲੇ 10 ਨੇ, ਜਿਨ੍ਹਾਂ 'ਚ ਸਾਡਾ ਮਸਤੂਆਣਾ ਸਾਹਿਬ ਪਾਰਟੀਸਪੇਟ ਹੋਇਆ, ਉਹਦੇ 'ਚ ਵੀ ਸਾਡੇ ਮੈਡਲ ਨੇ ਤੇ ਕਈ ਬੱਚੇ ਸਾਡੇ ਬਾਹਰ ਖੇਡ ਕੇ ਆਏ ਨੇ। ਜੇ ਇਹਦੇ 'ਚ ਸਾਡੇ ਤੇ ਸਿਰ ਤੇ ਸਰਕਾਰ ਦਾ ਹੱਥ ਹੁੰਦਾ ਤੇ ਸਾਡੇ ਕੋਲੇ ਸਾਰਾ ਕੁਝ ਵਰਕ ਕਰਨ ਨੂੰ ਟੀਮ ਦੇ ਕੋਲੇ ਰਾਉਂਡ ਹੁੰਦਾ ਤੇ ਰਿੰਗ ਹੁੰਦੀ, ਤਾਂ ਅੱਜ ਇਸ ਦੀ ਥਾਂ 10 ਦੀ ਥਾਂ ਸਾਡੇ 20 ਖਿਡਾਰੀ ਮੈਡਲ ਲੈ ਕੇ ਆਉਂਦੇ।